ਜਿੰਨੀ ਇਨਵੈਸਟੀਗੇਸ਼ਨ ਜਾਂ ਜਿੰਨੀ ਮੁਲਜ਼ਮ ਨੂੰ Punjab police ਨੇ ਇਹਨਾਂ Drug Case ਦੇ ਵਿੱਚ ਚਾਰਜ ਸ਼ੀਟ ਕੀਤਾ, ਅਸੀਂ ਉਹਨਾਂ ਤੋਂ ਜ਼ਿਆਦਾ ਲੋਕਾਂ ਨੂੰ ਚਾਰਜ ਸ਼ੀਟ ਕੀਤਾ ਜਿਹੜੇ FIR ਦੇ ਵਿੱਚ ਨਾਂ ਨਹੀਂ ਸੀਗੇ।
ਹੂੰ। ਮੈਂ ਉਹੀ ਨਾਮ ਪੁੱਛ ਰਿਹਾ ਸੀ ਤੁਹਾਨੂੰ।
ਨਹੀਂ, ਹੁਣ ਆਫ ਹੈਂਡ ਤਾਂ ਨਹੀਂ ਇੰਨਾ ਹੋਏਗਾ, ਪਰ ਬਹੁਤ ਨੇ, ਬਹੁਤ ਨੇ ਜਿਨ੍ਹਾਂ ਦਾ ਨਾਂ ਨਹੀਂ ਸੀਗਾ, ਉਹ ਐਸੇ ਕਾਫੀ ਨੇ।
ਹਾਂ। ਹੂੰ ਹੂੰ। ਬਿਕਰਮ ਮਜੀਠੀਆ ਵੀ ਇੱਕ ਨਾਮ ਸੀ ਉਹਨਾਂ 'ਚ।
ਨਹੀਂ, ਉਹ ਤਾਂ ਹਾਲੇ ਇਨਵੈਸਟੀਗੇਸ਼ਨ ਹੀ ਨਹੀਂ ਹੋਇਆ।
ਜੀ
ਜਿਹਨਾਂ ਤੁਸੀਂ ਨਾਂ ਲੈ ਰਹੇ ਹੋ ਨਾ, ਉਹ ਇੱਕ ਵਾਰ ਮੈਂ ਬੁਲਾਇਆ, ਬੜੀ ਸਰਪ੍ਰਾਈਜ਼ਿੰਗ ਹੈ ਕਿਉਂਕਿ ਤੁਸੀਂ ਕਹਿ ਰਹੇ ਹੋ ਕਿ
ਜੀ। ਕਿਉਂਕਿ ਉਹ ਕਿਸੇ ਅਕਿਊਜ਼ ਨੇ ਉਹਨਾਂ ਦਾ ਨਾਮ ਲਿਆ ਸੀ, ਉਹ ਸਟੇਟਮੈਂਟ ਦੇ ਆਧਾਰ ਤੇ ਤੁਸੀਂ ਬੁਲਾਇਆ ਸੀ।
ਉਹ ਕਿਸੇ ਅਕਿਊਜ਼ ਨੇ ਕਿੱਥੇ ਨਾਂ ਲਿਆ ਸੀ, ਉਹਦਾ ਕੋਈ ਰਿਕਾਰਡ ਨਹੀਂ।
ਰਿਕਾਰਡ ਹੈਗਾ ਸਰ?
ਨਹੀਂ, ਕਿਸੇ ਸਟੇਟਮੈਂਟ ਦੇ ਵਿੱਚ, ਪੁਲਿਸ ਦੀ ਕਿਸੇ ਸਟੇਟਮੈਂਟ ਦੇ ਵਿੱਚ ਉਹ ਨਹੀਂ ਆਇਆ।
ED ਦੀ ਸਟੇਟਮੈਂਟ।
ਨਹੀਂ, ਉਹ ਤਾਂ ਮੈਂ ਰਿਕਾਰਡ ਕੀਤਾ ਨਾ।
ਹਾਂਜੀ, ਉਹੀ।
ਨਾ ਤੁਸੀਂ ਕਹਿੰਦੇ ਕਿਤੇ ਹੋਰ ਨਾਂ ਲਿਆ, ਨਹੀਂ, ਉਹ ਫਿਰ ਇੱਥੇ ਹੀ ਜਿਸ ਟਾਈਮ ਮੈਂ ਰਿਕਾਰਡ ਕੀਤਾ ਸਟੇਟਮੈਂਟ, ਉਸ ਟਾਈਮ ਨਾ ਆਇਆ।
ਹੂੰ ਹੂੰ ਹੂੰ।
ਪੁਲਿਸ ਨੇ ਜਿਹੜਾ ਰਿਕਾਰਡ ਕੀਤਾ ਉੱਥੇ ਉਹਦਾ ਨਾਂ ਨਹੀਂ ਸੀਗਾ।